ਵਿਆਹ ਦਾ ਪ੍ਰੋਗਰਾਮ ਸੀਗਾ, ਸਾਨੂੰ ਜਿੰਮ 'ਚ ਆ ਕੇ ਸਾਈ ਦੇ ਜਾਂਦੇ ਆ ਉਹ। ਮੈਂ ਜਿੰਮ ਲਾ ਰਿਹਾ ਸੀ
ਹੂੰ।
ਤੇ ਸਾਈ ਦੇ ਜਾਂਦੇ ਆ। ਉਹਨਾਂ ਦਾ ਬਾਈ ਕੁਦਰਤੀ ਕੋਈ ਇਸ਼ੂ ਹੋ ਜਾਂਦਾ, ਕੈਂਸਲ ਹੋ ਜਾਂਦਾ ਸ਼ੋਅ। ਉਹ ਸਾਨੂੰ ਕਹਿੰਦੇ ਵੀ ਬਾਈ ਸਾਡੀ ਸਾਈ ਮੋੜ ਦਿਓ, ਅਸੀਂ ਸਾਈ ਵਾਪਸ ਕਰ ਦਿੰਦੇ ਉਹਨਾਂ ਨੂੰ। ਉਦੋਂ ਬਾਅਦ ਉਹਨਾਂ ਦੀ ਸਾਨੂੰ ਕਾਲ ਆਉਂਦੀ ਹੈ, ਕਹਿੰਦੇ ਵੀ ਬਾਈ ਇਦਾਂ ਕਰਕੇ ਵੀ ਸਾਡਾ ਵੀ ਜੇ ਦੁਬਾਰੇ ਅਗਲੇ ਸਾਲ ਹੋਇਆ ਸਾਡੇ ਸ਼ੋਅ ਲਾ ਦੋਗੇ? ਅਸੀਂ ਕਿਹਾ ਬਾਈ ਵੀ ਕੋਈ ਚੱਕਰ ਨਹੀਂ, ਲਾ ਦਾਂਗੇ, ਵੀ ਤੁਹਾਡੇ ਚਲੋ ਇਸ਼ੂ ਹੀ ਇਦਾਂ ਦਾ ਹੋ ਗਿਆ ਵੀ ਅਸੀਂ ਜਿੰਨੇ ਰੇਟ 'ਚ ਇਸ ਸਾਲ ਕੀਤਾ ਸੀ, ਚਾਹੇ ਸਾਡਾ ਅਗਲੇ ਸਾਲ ਰੇਟ 10 ਲੱਖ ਹੋਵੇ, ਪਰ ਅਸੀਂ ਆਹੀ ਰੇਟ 'ਚ ਲਾ ਦਾਂਗੇ। ਚਲੋ ਜੀ, ਹੁੰਦੀ ਹੈ ਜੀ ਗੱਲ, ਉਹਨਾਂ ਨੂੰ ਇਹ ਹੋ ਜਾਂਦਾ ਵੀ ਡਨ ਹੈ, ਗੁਲਾਬ ਤਾਂ ਡਨ ਹੈ। ਵਿਆਹ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਫੋਨ ਨਹੀਂ ਆਉਂਦਾ ਸਾਨੂੰ, ਸੇਖੋਂ ਬਾਈ ਦਾ ਫੋਨ ਆਉਂਦਾ, ਕੱਲ ਨੂੰ ਆਪਣਾ ਪ੍ਰੋਗਰਾਮ ਆ, ਸਾਊਂਡ ਤੁਹਾਡਾ ਜਾਂ ਸਾਡਾ? ਇਹ ਕਿਹਾ ਬਾਈ ਸਾਡਾ ਤਾਂ ਸ਼ੋਅ ਹੀ ਨਹੀਂ ਹੈਗਾ। ਭਾਈ ਅਸੀਂ ਉਹ ਬੰਦਿਆਂ ਨੂੰ ਫੋਨ ਲਾਉਂਦੇ ਆ ਵਿਆਹ ਵਾਲਿਆਂ ਨੂੰ, ਅਸੀਂ ਕਿਹਾ ਬਾਈ ਜੀ ਵੀ ਤੁਸੀਂ ਤਾਂ ਯਾਰ ਸਾਨੂੰ ਦੱਸਿਆ ਹੀ ਨਹੀਂ ਹੈਗਾ। ਉਹ ਕਹਿੰਦਾ ਬਾਈ ਦੱਸਣ ਵਾਲੀ ਕਿਹੜੀ ਗੱਲ ਸੀ ਇਹਦੇ 'ਚ, ਕਹਿੰਦਾ ਆਪਣੀ ਪਿਛਲੇ ਸਾਲ ਗੱਲ ਤਾਂ ਹੋ ਗਈ ਸੀ। ਅਸੀਂ ਕਿਹਾ ਬਾਈ ਸਾਨੂੰ ਡੇਟ ਦੱਸੇਗਾ, ਪੈਲਸ ਦੱਸੇਗਾ, ਫੇਰ ਹੀ ਆਵਾਂਗੇ।
ਹਾਂ,
ਮੈਂ ਕਿਹਾ ਯਾਰ ਸਾਨੂੰ ਉਹ ਤਾਂ ਦੱਸਿਆ ਨਹੀਂ। ਕਹਿੰਦਾ ਬਾਈ ਬਣੇ ਹੁਣ,
ਕਹਿੰਦੇ ਘਰੇ ਮਾਤਾ ਨੂੰ ਕਹਿੰਦੇ ਡੱਬਾ ਤਾਂ ਫੜਾ ਗਏ ਸੀ ਅਸੀਂ।
ਹਾਂ, ਤੇ ਕਹਿੰਦਾ ਵੀਰਾ ਬਣੇ ਹੁਣ ਕੱਲ ਨੂੰ ਆ ਜਿਓ ਫਿਰ ਤਿਆਰੀ ਖਿੱਚ ਕੇ। ਆਈਗਾ ਬਾਈ ਸਾਡਾ ਤਾਂ ਕਰਨਾਲ ਪ੍ਰੋਗਰਾਮ ਆ, ਸਾਤੋਂ ਨਹੀਂ ਆਇਆ ਜਾਣਾ। ਉਹ ਬਾਈ ਹੁਣ 5 ਦਿਨ ਹੋ ਗਏ ਸਾਨੂੰ ਸੰਮਣ ਹੀ ਭੇਜੀ ਜਾਂਦੇ, ਤਾਂ ਗਿਆ ਜੀ ਤੁਹਾਡੀ ਲੋੜ ਪੈਣੀ ਆ ਸਾਨੂੰ।